ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਆਫਰ ਵੀਕ ਦੇ ਵਿੱਚ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਕਾਟਨ ਏ ਕੇ ਟੈਕਸ ਦੇ ਜੋ ਸੂਟ ਨੇ ਲੈ ਕੇ ਆਏ ਹਾਂ। ਬਹੁਤ ਸੋਹਣੇ ਸੂਟ ਹੋਣਗੇ, ਸੁਪੀਰੀਅਰ ਫੈਬਰਿਕ ਹੋਊਗਾ ਜੀ, A K Tex Princess collection. Offer week ਦੇ ਵਿੱਚ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਮਿਲਣਗੇ। ਬਲੈਕ ਕਲਰ ਹੈ ਜੀ, ਡਿਜ਼ਾਈਨਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ ਤੇ ਨਾਲ ਇਹਦੇ ਬਾਟਮ ਆਊਗੀ ਸੈਲਫ ਪ੍ਰਿੰਟ। ਸੈਕ ਇਹਦਾ ਫੈਬਰਿਕ ਬਹੁਤ ਜ਼ਿਆਦਾ ਸੁਪੀਰੀਅਰ ਫੈਬਰਿਕ ਹੈ, ਟਿਸਟਾ ਕਾਟਨ ਦੀ ਤਰ੍ਹਾਂ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ। ਮਤਲਬ ਜਿਵੇਂ ਜਿਵੇਂ ਹੰਢਾਉਂਗੇ ਬਹੁਤ ਸੋਹਣਾ ਫੈਬਰਿਕ ਹੋਈ ਜਾਊਗਾ, ਕੋਈ ਇਹ 'ਤੇ ਬੁਰ ਨਹੀਂ ਆਉਣਾ, ਕੋਈ ਕਲਰ ਨਹੀਂ ਜਾਣਾ। ਮਸ਼ੀਨ ਵਾਸ਼ ਕਰੋਗੇ, ਇਹ ਕਈ ਵਾਰ ਇਹ ਹੁੰਦਾ ਕਿ ਕਾਟਨ ਦਾ ਕੱਪੜਾ ਦੋ ਤਿੰਨ ਧੋਆਂ ਪਾਉਣ 'ਤੇ ਖਰਾਬ ਹੋ ਜਾਂਦਾ, ਕਿਉਂਕਿ ਏ ਕੇ ਟੈਕਸ ਬ੍ਰਾਂਡ ਦਾ ਬਹੁਤ ਸੋਹਣਾ ਕੱਪੜਾ ਹੈਗਾ, ਤਾਂ ਤੁਹਾਨੂੰ ਇਹਦੀ ਕੋਈ ਵੀ ਕੰਪਲੇਂਟ ਨਹੀਂ ਹੈਗੀ। ਬਾਕੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਸੇਮ ਡਿਜ਼ਾਈਨ ਦੇ ਵਿੱਚ ਇੱਕ ਕਲਰ ਇਹ ਵਾਲਾ, ਇਹ ਸਭ ਤੋਂ ਵੱਧ ਮਤਲਬ ਕਿ ਚੱਲਣ ਵਾਲਾ ਡਿਜ਼ਾਈਨ ਹੈ, ਕਿਉਂਕਿ ਹਰ ਇੱਕ ਏਜ ਦੇ ਲਈ ਵੀ ਪਰਫੈਕਟ ਹੈ, ਗਰਮੀਆਂ ਦੇ ਲਈ, ਤੇ ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੁੰਦਾ। ਇਹਦੇ ਨਾਲ ਦੁਪੱਟਾ ਹੈ ਜਿਹੜਾ, ਜਿਸ ਤਰ੍ਹਾਂ ਇਹਦੇ ਵਿੱਚ ਇਹ ਪਿਸਤਾ ਗ੍ਰੀਨ ਕਲਰ ਹੈ, ਇਹ ਕਲਰ ਦਾ ਪਿਓਰ ਦਾ ਦੁਪੱਟਾ ਕਰਵਾ ਕੇ ਨਾ ਬਹੁਤ ਸੋਹਣਾ ਸੂਟ ਬਣਦਾ। ਹਾਂਜੀ, ਅਗਲਾ ਡਿਜ਼ਾਈਨ ਇਹ ਵੀ ਬਿਲਕੁਲ ਸੁਪਰ ਹਿੱਟ ਡਿਜ਼ਾਈਨ ਹੈ। ਹਰ ਵਾਰ ਆਪਾਂ ਇਹਦਾ ਜੋ ਸੈੱਟ ਲੈ ਕੇ ਆਉਂਦੇ ਹਾਂ, ਬਹੁਤ ਵਧੀਆ ਸੇਲ ਹੁੰਦਾ। ਇਹਦੇ ਵਿੱਚ ਤਿੰਨ ਚਾਰ ਕਲਰ ਮਿਲ ਜਾਣਗੇ। Self print bottom, A K Tex, ਬਹੁਤ ਵਧੀਆ। ਤੇ ਸਭ ਤੋਂ ਸੋਹਣੀ ਗੱਲ ਕਿ ਇਹਨਾਂ 'ਚ ਕਿਸੇ ਸੂਟ ਤੇ ਲਾਈਨਿੰਗ ਨਹੀਂ ਲੱਗੂਗੀ, ਬਹੁਤ ਸੋਹਣਾ ਫੈਬਰਿਕ ਆ। ਪਹਿਲਾ ਕਲਰ ਬਹੁਤ ਸੋਹਣਾ ਜੀ, ਦੂਸਰਾ ਕਲਰ ਬਹੁਤ ਸੋਹਣਾ ਫਿਰੋਜ਼ੀ। ਜੇਕਰ ਤੁਸੀਂ ਗਰਮੀਆਂ ਦੇ ਸੂਟਾਂ ਦੀ ਸ਼ੋਪਿੰਗ ਕਰਨਾ ਚਾਹੁੰਦੇ ਹੋ, ਇੰਨੇ ਜ਼ਿਆਦਾ ਗਰਮ ਮੌਸਮ ਦੇ ਲਈ ਤਾਂ ਇਹ ਸਭ ਤੋਂ ਸੋਹਣੇ ਨੇਗੇ, ਕਿਉਂਕਿ ਜਿਵੇਂ ਮਰਜ਼ੀ ਇਹਨਾਂ ਨੂੰ ਤੁਸੀਂ ਆਉਣ ਜਾਣ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਪ੍ਰਿੰਟ ਸੋਹਣੇ ਨੇ, ਪਿਓਰ ਦੇ ਦੁਪੱਟੇ ਦੇ ਨਾਲ ਬਹੁਤ ਸਰਦਾਰੀ ਲੁੱਕ ਦੇ ਸੂਟ ਰੈਡੀ ਹੁੰਦੇ ਨੇ, ਚਾਹੇ ਕੋਈ ਡਿਜ਼ਾਈਨਿੰਗ ਦੀ ਵੀ ਲੋੜ ਨਹੀਂ, ਸਿੰਪਲੀ ਪਾਈਪਿੰਗ ਵਗੈਰਾ ਲਗਾ ਕੇ। ਕਲਰ ਵੀ ਸਾਰੇ ਸੋਹਣੇ ਨੇ। ਇਹ ਕਲਰ ਪਹਿਲਾਂ ਦਿਖਾਤਾ ਆਪਾਂ। ਅਗਲਾ ਕਲਰ ਇਹ ਹੈ ਜੀ, ਮਸਟਰਡ ਕਲਰ। ਇਹ ਮਤਲਬ ਕਿ ਭੜਕੀਲਾ ਜਿਹਾ ਮਸਟਰਡ ਨਹੀਂ ਹੈਗਾ, ਬਹੁਤ ਸੋਹਣਾ ਡੱਲ ਜਿਹਾ ਮਸਟਰਡ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈ ਜੀ, ਦੇਖ ਸਕਦੇ ਹੋ। ਇਹਦੇ ਵਿੱਚ ਜਿਵੇਂ ਮਤਲਬ ਕਿ ਵੈਬਿੰਗ ਲਾਈਨਿੰਗ ਜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਸੇਮ ਐਵੇਂ ਪ੍ਰਿੰਟ ਦੇ ਵਿੱਚ ਆਊਗੀ। ਬਹੁਤ ਸੋਹਣਾ ਲੱਗਦਾ ਸੂਟ। ਹਾਂਜੀ, ਦੇਖੋ ਇਹ ਵਾਲਾ ਡਿਜ਼ਾਈਨ, ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਬਿਲਕੁਲ ਸੋਬਰ ਜਿਹਾ ਕਲਰ ਹੈ ਤੇ ਫੈਬਰਿਕ ਤਾਂ ਇੰਨਾ ਵਧੀਆ, ਬਿਲਕੁਲ ਬਟਰ ਕਾਟਨ ਦੀ ਤਰ੍ਹਾਂ ਬਹੁਤ ਜ਼ਿਆਦਾ ਵਧੀਆ ਸੁਪੀਰੀਅਰ ਫੈਬਰਿਕ ਹੈ। ਦੇਖੋ, ਬਿਲਕੁਲ ਟਰਾਂਸਪੇਰੈਂਟ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਬੜੀ ਸੋਹਣੀ ਲੁੱਕ ਆਉਣੀ ਆ ਸੂਟ ਦੀ। ਤੇ ਇਹ ਜਿਹੜੇ ਸੂਟ ਨੇ ਜੀ ਓਡੀ ਕਲੈਕਸ਼ਨ, ਸੌਰੀ, ਇਹ ਆਪਣੇ ਪ੍ਰਿੰਸੈਸ ਕਲੈਕਸ਼ਨ ਵਾਲੇ, ਇਹਨਾਂ ਦਾ ਪ੍ਰਾਈਸ ਵੈਸੇ ਤੁਸੀਂ ਇਹ ਮਾਰਕੀਟ ਚੋਂ ਲੈਂਦੇ ਹੋ, ਤੁਹਾਨੂੰ ਬਾਰਾਂ ਸੌ ਤੇਰਾਂ ਸੌ ਦਾ ਸੂਟ ਮਿਲਦਾ, ਕਿਉਂਕਿ ਬਿਲਕੁਲ ਸੇਮ ਟਿਸਟਾ ਵਾਲਾ ਫੈਬਰਿਕ ਆ ਜਾਂਦਾ। ਬਟ ਇਹਨਾਂ ਦਾ ਪ੍ਰਾਈਸ ਹੈਗਾ ਸੀ ਅੱਠ ਸੌ ਨੜਿਨਵੇਂ। ਆਫਰ ਵੀਕ ਦੇ ਵਿੱਚ ਤੁਹਾਨੂੰ ਸਿਰਫ ਸੱਤ ਸੌ ਨੜਿਨਵੇਂ ਦਾ ਇਹ ਕੋਈ ਵੀ ਸੂਟ ਲੈ ਸਕਦੇ ਹੋ ਤੁਸੀਂ, ਸਿਰਫ ਸੱਤ ਸੌ ਨੜਿਨਵੇਂ। ਬਸ ਬਟ ਹੈਗਾ ਇਹ ਸਿਰਫ ਇਸ ਵੀਕ ਦੇ ਲਈ ਆ, ਕਿਉਂਕਿ ਬਹੁਤ ਸਾਰੀਆਂ ਭੈਣਾਂ ਫਾਇਦਾ ਉਠਾ ਰਹੀਆਂ ਨੇ ਇਸ ਵੀਕ ਦਾ। ਸਾਨੂੰ ਵੀ ਫਾਇਦਾ, ਕਿਉਂਕਿ ਆਪਾਂ ਨੇ ਕਲੀਅਰੈਂਸ ਸਾਰਾ ਇਹ ਕਰਕੇ ਨਵਾਂ ਸਟਾਕ ਲਿਆਉਣਾ। ਤੁਹਾਡਾ ਫਾਇਦਾ ਇਹ ਹੈ ਕਿ ਤੁਹਾਨੂੰ ਹੋਰ ਵੀ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਮਿਲ ਰਿਹਾ। ਬਲੈਕ ਦੇ ਵਿੱਚ ਇਹ ਵਾਲਾ ਡਿਜ਼ਾਈਨ। ਸਾਰੇ ਸੂਟ ਓਨਲੀ ਸੱਤ ਸੌ ਨੜਿਨਵੇਂ ਵਾਲੇ ਆ ਜੀ। ਬਟ ਇੰਨੀ ਗਰੰਟੀ ਅਸੀਂ ਦਿੰਦੇ ਹਾਂ, ਤੁਸੀਂ ਇਹਨਾਂ 'ਚੋਂ ਇੱਕ ਸੂਟ ਵੀ ਬਾਏ ਕਰਦੇ ਹੋ, ਫੈਬਰਿਕ ਇੰਨਾ ਕੁ ਵਧੀਆ ਨਿਕਲੂਗਾ ਕਿ ਤੁਸੀਂ ਦੁਬਾਰਾ ਇਸ ਪ੍ਰਾਈਸ ਦੇ ਵਿੱਚ ਮੰਗੋਗੇ, ਬਟ ਨਿਊ ਪ੍ਰਾਈਸ ਦੇ ਵਿੱਚ ਮਿਲਣਗੇ ਤੁਹਾਨੂੰ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਕਲਰ ਵੀ ਬਹੁਤ ਸੋਹਣਾ, ਬਿਲਕੁਲ ਨਿਊਲੀ ਕਲਰ। ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹਨਾਂ ਦੇ ਡਿਜ਼ਾਈਨ ਹੀ ਜਿਹੜੇ ਪ੍ਰਿੰਸੈਸ ਕਲੈਕਸ਼ਨ ਦੇ ਬਿਲਕੁਲ ਡਿਫਰੈਂਟ ਜਿਹੇ ਡਿਜ਼ਾਈਨ ਨੇਗੇ। ਮਤਲਬ ਇਹ ਨਹੀਂ ਹੈਗਾ ਕਿ ਕੋਈ ਹਰ ਇੱਕ ਫੁੱਲ ਵਾਲਾ ਸੂਟ ਹੋਊਗਾ ਵੀ ਸੇਮ ਜਿਹੀ ਚੀਜ਼ ਹੋਊਗੀ, ਬਿਲਕੁਲ ਡਿਫਰੈਂਟ ਜਿਹੇ ਯੂਨੀਕ ਜਿਹੇ ਡਿਜ਼ਾਈਨ ਆਉਂਦੇ ਨੇ। ਦੇਖੋ ਜੀ, ਪਾਏ ਵੀ ਬਿਲਕੁਲ ਸੋਬਰ ਲੁੱਕ ਦਿੰਦੇ ਨੇ। ਤੇ ਇਹ ਵਾਲਾ ਪੀਸ ਹੈ, ਇਹ ਪਿਓਰ ਔਰਗੈਂਜ਼ਾ ਦੇ ਵਿੱਚ ਹੈ, ਬਹੁਤ ਸੋਹਣਾ। ਇਹਨੂੰ ਤੁਸੀਂ ਐਮਬ੍ਰੋਇਡਰੀ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਐਮਬ੍ਰੋਇਡਰੀ ਕਰਵਾ ਕੇ ਵੀ ਲੈ ਸਕਦੇ ਹੋ। ਪਿਓਰ ਔਰਗੈਂਜ਼ਾ ਤੇ ਇਹਦੇ ਨਾਲ ਮਸਲੀਨ ਦੀ ਬਾਟਮ ਹੈ। ਕੱਲਾ ਬਾਟਮ ਵਰਕ ਇਹਦੇ ਨਾਲ ਕਰਾ ਕੇ ਲੈਣਾ ਚਾਹੁੰਦੇ ਹੋ ਤਾਂ ਬਾਟਮ ਵਰਕ ਕਰਵਾ ਕੇ ਵੀ ਲੈ ਲੈ ਸਕਦੇ ਹੋ। ਬਿਲਕੁਲ ਫੁੱਲ ਪਿਓਰ ਔਰਗੈਂਜ਼ਾ, ਇਹ ਤੁਸੀਂ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ। ਤੇ ਇਹ ਵਾਲਾ ਜਿਹੜਾ ਸੂਟ ਪ੍ਰਾਈਸ ਹੈਗਾ ਜੀ, ਇਹਦਾ ਪ੍ਰਾਈਸ ਹੈਗਾ ਨੌ ਸੌ ਪਚਾਨਵੇਂ। ਤੇ ਇੱਕ ਇਹ ਸੂਟ ਹੈ, ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਵੀ ਹੈ। ਤੇ ਬਾਕੀ ਦੁਪੱਟਾ ਤੁਸੀਂ ਕਿਸੇ ਨਾਲ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਕਰਵਾ ਕੇ ਦੇ ਦੇਵਾਂਗੇ। ਬਾਕੀ ਕੱਲਾ ਸੂਟ ਲੈਣਾ ਚਾਹੁੰਦੇ ਹੋ ਤਾਂ ਉਹਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ। ਇਹਦਾ ਕਲਰ ਬਹੁਤ ਸੋਹਣਾ, ਮੈਨੂੰ ਬਹੁਤ ਸੋਹਣਾ ਲੱਗਦਾ ਹੈਗਾ। ਤੇ ਇਹ ਦੁਪੱਟਾ ਇਹਦਾ ਫੁੱਲ ਪਿਓਰ ਢਾਈ ਮੀਟਰ ਦੀ ਕੱਟ ਦੁਪੱਟਾ। ਤੇ ਇਹਦਾ ਜਿਹੜਾ ਪ੍ਰਾਈਸ ਹੈ ਦੋ ਸੌ ਪੰਜਾਹ ਵਿੱਚ ਅਪ ਹੋ ਜਾਊਗਾ ਜੀ। ਸੇਮ ਪ੍ਰਾਈਸ ਸੇਮ ਰਹੂਗਾ, ਓਨਲੀ ਸੱਤ ਸੌ ਨੜਿਨਵੇਂ। ਜੇਕਰ ਤੁਸੀਂ ਦੁਪੱਟਾ ਲੈਂਦੇ ਹੋ ਤਾਂ ਦੋ ਸੌ ਪੰਜਾਹ ਰੁਪਏ ਐਕਸਟਰਾ ਨੇ। ਤੇ ਹੋਰ ਢਾਈ ਮੀਟਰ ਦਾ ਤੁਹਾਨੂੰ ਬਿਲਕੁਲ ਫੁੱਲ ਪਿਓਰ ਦਾ ਦੁਪੱਟਾ ਦਵਾਂਗੇ। ਬਾਕੀ ਹੋਰ ਕਿਸੇ ਸੂਟ ਨਾਲ ਵੀ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ। ਇਹ ਤੇ ਹੁਣ ਆਪਾਂ ਲੈ ਕੇ ਆਏ ਤੁਹਾਡੇ ਲਈ ਕਾਟਨ ਦੇ ਦੁਪੱਟੇ। ਜਿਹੜੇ ਇਹ ਕਾਟਨ ਦੇ ਦੁਪੱਟੇ ਨੇ, ਇਹ ਵੀ ਬਹੁਤ ਵਧੀਆ ਫੈਬਰਿਕ ਹੋਊਗਾ, ਕੋਈ ਕਲਰ ਨਹੀਂ ਜਾਊਗਾ ਕਿਸੇ ਦੁਪੱਟੇ ਦਾ ਤੇ ਉੱਪਰੋਂ ਕੱਟ ਵੀ ਢਾਈ ਮੀਟਰ ਦੀ ਆਊਗੀ।
ਕਿਸੇ ਦੁਪੱਟੇ ਦਾ ਜੀ ਕਲਰ ਨਹੀਂ ਜਾਊਗਾ। ਕੱਟ ਮਿਲੂਗੀ ਢਾਈ ਮੀਟਰ ਦੀ ਤੇ ਸ਼ਿਪਿੰਗ ਸੂਟ ਦੇ ਨਾਲ ਦੁਪੱਟੇ ਦੀ ਫ੍ਰੀ ਹੋਊਗੀ। ਜੇਕਰ ਤੁਸੀਂ ਕੱਲਾ ਦੁਪੱਟਾ ਮੰਗਾਉਂਦੇ ਆ ਤਾਂ ਉਹਦੀ ਸ਼ਿਪਿੰਗ ਲੱਗੂਗੀ। ਦੁਪੱਟੇ ਤੁਸੀਂ ਇੱਕ ਦੀ ਸ਼ਿਪਿੰਗ ਦੇ ਵਿੱਚ ਚਾਰ ਦੁਪੱਟੇ ਮੰਗਾ ਸਕਦੇ ਹੋ। ਇਹ ਚੀਜ਼ ਕਲੀਅਰ ਹੋ ਗਈ ਹੋਣੀ ਹੈ ਜੀ। ਪਾਰਸਲ ਦੀ ਜਿਹੜੀ ਸ਼ਿਪਿੰਗ ਹੁੰਦੀ ਹੈ, weight ਦੇ ਅਕੋਰਡਿੰਗ ਸੱਠ ਰੁਪਏ ਹੁੰਦੀ ਹੈ। ਤੁਸੀਂ ਸੂਟ ਨਾਲ ਦੁਪੱਟਾ ਲੈਂਦੇ ਹੋ ਤਾਂ ਉਹਦੀ ਕੋਈ ਸ਼ਿਪਿੰਗ ਨਹੀਂ ਲੱਗੂਗੀ, ਓਨਲੀ ਚਾਰਜ ਲੱਗਣਗੇ। ਜੇਕਰ ਦੁਪੱਟਾ ਇੱਕ ਲੈਂਦੇ ਹੋ ਤਾਂ ਵੀ ਸ਼ਿਪਿੰਗ ਲੱਗਣੀ ਹੈ, ਚਾਰ ਦੁਪੱਟੇ ਲੈਂਦੇ ਹੋ ਤਾਂ ਉਹ ਵੀ ਇੱਕ ਦੀ ਸ਼ਿਪਿੰਗ 'ਚ ਹੀ ਆਉਣਗੇ, ਕਿਉਂਕਿ ਉਹ weight ਦਾ ਹੋ ਜਾਂਦਾ, ਦੁਪੱਟਿਆਂ 'ਚ weight ਕੁਛ ਵੀ ਨਹੀਂ ਹੁੰਦਾ। ਦੇਖੋ, ਸੇਮ ਡਿਜ਼ਾਈਨ 'ਚ ਕਲਰ ਦੇਖ ਲਓ, ਪਹਿਲਾਂ ਉਹ ਕਲਰ ਸੀ, ਦੂਸਰਾ ਇਹ। ਬਾਕੀ ਇੱਕ ਦੁਪੱਟਾ ਖੋਲ ਕੇ ਦਿਖਾ ਦਿਓ। ਬਰ ਦੇਖੋ ਜੀ ਦੁਪੱਟੇ ਦਾ, ਡੇਢ ਗਜ਼ ਦਾ ਪਨਾ, ਢਾਈ ਗਜ਼ ਦਾ ਦੁਪੱਟਾ। ਤੁਹਾਨੂੰ ਨਾਰਮਲੀ ਡੇਢ ਸੌ ਦੋ ਸੌ ਦਾ ਜਿਹੜਾ ਆਮ ਦੁਪੱਟਾ ਦਿੰਦੇ ਨੇਗੇ, ਛੋਟਾ ਜਿਹਾ ਦੁਪੱਟਾ ਹੁੰਦਾ। ਇਹ ਬ੍ਰਾਂਡ ਦਾ ਦੁਪੱਟਾ ਆਊਗਾ ਜੀ, ਉੱਪਰੋਂ ਢਾਈ ਮੀਟਰ ਦੀ ਕੱਟ, ਪੂਰਾ ਖੁੱਲਾ ਡੁੱਲਾ। ਖੋਲ ਕੇ ਦਿਖਾ ਦਿਓ। ਹਾਂਜੀ, ਇਹਦੇ ਵਿੱਚ ਕਲਰ ਇੱਕ ਪਹਿਲਾਂ ਦਿਖਾਤਾ ਤੁਹਾਨੂੰ, ਦੂਸਰਾ ਕਲਰ ਇਹ ਹੈ ਜੀ ਕੌਫੀ, ਤੀਸਰਾ ਕਲਰ ਫਿਰੋਜ਼ੀ। ਠੀਕ ਹੈ ਜੀ। ਇਹ ਡਿਜ਼ਾਈਨ ਨੀਚੇ ਵਾਲਾ ਵੀ ਬਲੂ ਬਲੂ ਹੋ ਜਾਊਗਾ। ਪੱਕੇ ਰੰਗਾਂ ਦੇ ਦੁਪੱਟੇ ਨੇ, ਜਿਵੇਂ ਮਰਜ਼ੀ ਵਾਸ਼ ਕਰੋ, ਬਿਲਕੁਲ ਖਰਾਬ ਨਹੀਂ ਹੋਊਗਾ। ਤੇ ਦੁਪੱਟੇ ਦਾ ਪ੍ਰਾਈਸ ਹੈਗਾ ਸਿਰਫ ਇੱਕ ਸੌ ਅੱਸੀ, ਓਨਲੀ ਇੱਕ ਸੌ ਅੱਸੀ ਰੁਪਏ। ਤੇ ਅਗਲਾ ਇਹ ਵਾਲਾ ਡਿਜ਼ਾਈਨ ਹੈ, ਇਹ ਵੀ ਬਹੁਤ ਸੋਹਣਾ, ਇਹ ਵੀ ਸੇਮ ਆਊਗਾ, ਡੇਢ ਗਜ਼ ਦਾ ਪਨਾ ਚੌੜਾਈ ਤੇ ਢਾਈ ਗਜ਼ ਦਾ ਦੁਪੱਟਾ ਤੁਹਾਡਾ, ਪੱਕੇ ਰੰਗਾਂ ਦੇ ਦੁਪੱਟੇ। ਪਹਿਲਾ ਕਲਰ ਇਹ ਹੈ ਜੀ, ਸੇਮ ਡਿਜ਼ਾਈਨ ਦੇ ਵਿੱਚ, ਹੋਰ ਨਹੀਂ ਹੈਗਾ ਇਹਦੇ ਵਿੱਚ। ਤੇ ਬਾਕੀ ਅਗਲਾ ਡਿਜ਼ਾਈਨ ਆ ਗਿਆ, ਉਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਤਿੰਨ ਕਲਰ। ਡਿਜ਼ਾਈਨ ਸਾਰੇ ਬਹੁਤ ਸੋਹਣੇ ਨੇ, ਦੇਖ ਸਕਦੇ ਹੋ। ਜਿੰਨਾ ਭੈਣਾਂ ਦੇ ਪਾਰਸਲ ਨੇ, ਫੋਰਨ ਵਾਲੀਆਂ ਭੈਣਾਂ ਨੇ, ਤੁਸੀਂ ਆਪਣੇ ਪਾਰਸਲ ਦੇ ਵਿੱਚ ਦੋ ਚਾਰ ਜਿੰਨੇ ਵੀ ਐਡ ਕਰਾਉਣੇ ਚਾਹੁੰਦੇ ਹੋ ਕਰਵਾ ਸਕਦੇ ਹੋ। ਬਹੁਤ ਸੋਹਣੇ ਦੁਪੱਟੇ ਨੇ ਪੱਕੇ ਰੰਗਾਂ ਦੇ। ਪਹਿਲਾ ਕਲਰ ਇਹ ਹੋ ਗਿਆ, ਦੂਸਰਾ ਕਲਰ ਇਹ ਹੋ ਗਿਆ ਜੀ। ਇਹਦੇ ਵਿੱਚ ਸੇਮ ਵਰ ਆਊਗਾ, ਸੇਮ ਲੈਂਥ ਆਊਗੀ, ਵਿੱਥ ਆਊਗੀ, ਪੂਰੇ ਖੁੱਲੇ ਡੁੱਲੇ ਦੁਪੱਟੇ। ਤੀਸਰਾ ਕਲਰ ਇਹ, ਤਿੰਨੋਂ ਕਲਰ ਬਹੁਤ ਸੋਹਣੇ ਆ ਇਹ 'ਚ। ਮਹਿੰਦੀ ਪਿਸਤਾ ਕਲਰ ਆ ਜਾਊਗਾ ਜੀ, ਇਹ ਵਾਲਾ ਆ ਜਾਊਗਾ ਔਰ ਇਹ ਆ ਜਾਊਗਾ। ਤੇ ਇਹ ਸੀ ਅੱਜ ਦੀ ਵੀਡੀਓ। ਪੂਰੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਕੱਲ ਫਿਰ ਮਿਲਦੇ ਹਾਂ ਕਿਸੇ ਹੋਰ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਤੇ ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਸਟਾਕ ਪਸੰਦ ਆਇਆ, ਆਪਣੇ WhatsApp number ਨੇ ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌ ਸੌ ਚੁਹੱਤਰ, ਇਹਨਾਂ ਨੰਬਰਾਂ ਤੇ ਤੁਸੀਂ ਮਤਲਬ ਕਿ ਸਕਰੀਨਸ਼ਾਟ ਸੈਂਡ ਕਰਕੇ ਆਪਣੇ ਆਪਣੇ ਆਰਡਰ ਜਿਹੜੇ ਪਲੇਸ ਕਰ ਸਕਦੇ ਹੋ। ਤੇ ਬਾਕੀ ਇੰਸਟਾ ਤੇ ਆਪਣੀ I D the classy collection one ਜਾ ਕੇ ਫੋਲੋ ਜ਼ਰੂਰ ਕਰਿਓ ਜਿਨ੍ਹਾਂ ਨੇ ਨਹੀਂ ਕੀਤਾ। YouTube ਦਾ ਕਲਾਸੀ ਕਲੈਕਸ਼ਨ ਚੈਨਲ ਨੂੰ ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਲੋੜ ਹੈ। ਲਾਈਕ ਸ਼ੇਅਰ ਕਰਿਆ ਕਰੋ ਜੀ, ਆਪਣੇ ਚੈਨਲ ਨੂੰ ਸ਼ੇਅਰ ਕਰੋ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਲੱਗੀਆਂ ਵੀਡੀਓਜ਼। ਬਾਕੀ ਵਿਰਸਾ ਸਿਲਾਈ ਕਢਾਈ ਵੀ ਆਪਣਾ ਹੀ ਚੈਨਲ ਹੈ ਜੀ, ਇਹਦੇ ਉੱਪਰ ਆਪਾਂ ਵੀਡੀਓਜ਼ ਰੈਗੂਲਰ ਪਾ ਰਹੇ ਹਾਂ। ਬਾਕੀ ਜੋ ਮਸ਼ੀਨਾਂ ਦੀ ਟ੍ਰੇਨਿੰਗ ਹੈ, ਹੁਣ ਪਹਿਲਾਂ ਆਪਾਂ ਨੇ ਜਿਸ ਤਰ੍ਹਾਂ ਤੁਹਾਨੂੰ ਦਿੱਤੀ ਸੀ ਇਸੇ ਚੈਨਲ ਦੇ ਉੱਪਰ ਟ੍ਰੇਨਿੰਗ ਊਸ਼ਾ ਮਸ਼ੀਨ ਦੀ, ਹੁਣ ਵੱਡੀਆਂ ਜਿਹੜੀਆਂ ਆਪਣੀਆਂ ਮਸ਼ੀਨਾਂ ਹੁੰਦੀਆਂ ਤਿੰਨ ਸੂਟਾਂ ਵਾਲੀਆਂ, ਛੇ ਸੂਟਾਂ ਵਾਲੀਆਂ, ਉਹਨਾਂ ਦੀ ਟ੍ਰੇਨਿੰਗ ਥੋੜ੍ਹਾ ਦੋ ਚਾਰ ਦਿਨਾਂ 'ਚ ਸਟਾਰਟ ਕਰਨ ਵਾਲੇ ਹਾਂ। ਤਾਂ ਵਿਰਸਾ ਸਿਲਾਈ ਕਢਾਈ ਨੂੰ ਵੀ ਫੋਲੋ ਜ਼ਰੂਰ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।